ਮੈਡੀਕਲ ਕੈਂਪ ਲਗਾਇਆ ਗਿਆ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਬੜਾ ਭਾਗਾਂ ਭਰਿਆ ਦਿਨ ਹੈਗਾ ਕਿ ਪਿੰਡ ਝੰਡਾ ਲੁਬਾਣਾ 'ਚ ਮੈਂ ਪਹਿਲੀ ਵਾਰ ਆਇਆ ਔਰ ਇੰਨਾ ਉਤਸ਼ਾਹ ਦੇਖਿਆ ਲੋਕਾਂ ਵਿੱਚ ਕਿ ਕੈਂਪ 'ਚ ਯੂਥ, ਓਲਡ ਏਜ ਲੋਕ, ਸਾਡੀਆਂ ਭੈਣਾਂ, ਬਜ਼ੁਰਗ ਸਾਰੇ ਇੱਕਦਮ ਖਚਾ ਖਚ ਨਾਲ ਭਰਿਆ ਹੋਇਆ। ਸਾਰਿਆਂ ਨੇ ਇਹ ਜੋ ਜੋ ਕੁਝ ਕਰਵਾ ਸਕਦੇ ਕਰਵਾਇਆ ਸੀਗਾ। ਬੜਾ ਚੰਗਾ ਲੱਗਿਆ ਕਿ ਸਾਡੇ ਇੱਕ ਭਰਾ ਮਨਦੀਪ ਜੀ, ਉਹਨਾਂ ਦੀ ਭੈਣ ਅਮਨਦੀਪ ਦਾ ਐਕਸੀਡੈਂਟ 'ਚ ਉਹਨਾਂ ਦੀ ਡੈਥ ਹੋ ਗਈ ਦੀ, ਉਹਨਾਂ ਦੀ ਯਾਦ 'ਚ ਅੱਜ ਇਹ ਕੈਂਪ ਲਗਾਇਆ ਗਿਆ ਹੈ। ਔਰ ਸਾਡੀ ਇੱਕ ਸੰਸਥਾ ਅ, ਸਾਡੇ ਬਚਿੱਤਰ ਸਿੰਘ ਰਨ ਕਰਦੇ ਨੇ ਸਰਬੱਤ ਦਾ ਭਲਾ, ਇਹ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ। ਉਮੀਦ ਕਰਦਾ ਕਿ ਇਹ ਕੈਂਪ ਨੂੰ ਸਿਰਫ ਕੈਂਪ ਦੇ ਤੌਰ ਤੇ ਨਹੀਂ ਦੇਖਿਆ ਜਾਏ। ਆਓ ਸਾਰੇ, ਦਾ ਵਾਈਟ ਮੈਡੀਕਲ ਕਾਲਜ ਐਂਡ ਹਸਪੀਟਲ ਬੁੰਗਲ ਪਠਾਨਕੋਟ ਚੌਵੀ ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਆਓ, ਆਪਣਾ ਇਲਾਜ ਕਰਵਾਓ। ਔਰ ਸਾਰਿਆਂ ਵਾਸਤੇ ਖੁਸ਼ਖਬਰੀ ਦੀ ਗੱਲ ਅੱਜ ਇਹ ਹੈਗੀ ਹੈ ਕਿ ਜਿਹੜੇ ਸੱਤਰ ਸਾਲ ਦੇ ਬਜ਼ੁਰਗ ਹੈਗੇ ਨੇ, ਉਹ ਅਮੀਰ ਹੋਏ, ਗਰੀਬ ਹੋਏ, ਕਿਸੇ ਵੀ ਕੌਮ ਦਾ ਹੋਏ, ਉਹਨੂੰ ਇੱਕ ਪਰਿਵਾਰ ਦੀ ਤਰ੍ਹਾਂ ਉਹਦਾ ਇਲਾਜ ਕੀਤਾ ਜਾਏਗਾ। ਉਹ ਇੱਕ ਦਿਨ ਲੱਗੇ, ਦਸ ਦਿਨ ਲੱਗਣ, ਮਹੀਨਾ ਲੱਗੇ, ਦੋ ਮਹੀਨਾ ਲੱਗੇ, ਇੱਕ ਰੁਪਿਆ ਨਹੀਂ ਲੱਗੇਗਾ। ਚੰਗਾ ਖਾਣਾ ਮਿਲੇਗਾ, ਚੰਗੀ ਦਵਾਈਆਂ ਮਿਲਣਗੀ, ਚੰਗੇ ਡਾਕਟਰ ਨੇ ਔਰ ਬਹੁਤ- ਸਭ ਤੋਂ ਵੱਡਾ ਹਸਪੀਟਲ ਹੈ। ਮੈਂ ਇਸ ਵਾਸਤੇ ਬੇਨਤੀ ਕਰਾਂਗਾ ਕਿ ਜੋ ਕੁਛ ਅੱਜ ਤੁਸੀਂ ਦੇਖ ਰਹੇ ਹੋ, ਇਹਦਾ ਫਾਇਦਾ ਲਓ ਔਰ ਆਉਣ ਵਾਲੇ ਸਮੇਂ ਤੇ ਮੈਂ ਯਕੀਨ ਨਾਲ ਕਹਤਾ ਬਿਮਾਰੀਆਂ ਕਮ।
ਅੱਜ ਗੁਰਦਾਸਪੁਰ ਵਿੱਚ ਆਏ ਹੋ, ਗੁਰਦਾਸਪੁਰ ਵਾਸੀਆਂ ਨੂੰ ਕੀ ਮੈਸੇਜ?
ਯਾਰ, ਇਹ ਬੌਸ ਨਿਊਜ਼ ਨੂੰ ਪਤਾ ਹੀ ਹੈ, ਮੇਰਾ ਮੈਸੇਜ ਇੱਕੋ ਹੀ ਹੁੰਦਾ ਹੈ ਕਿ ਪ੍ਰਾਈਵੇਟ ਹਸਪਤਾਲ ਜਿਹੜੇ ਤੁਸੀਂ ਡਰਦੇ ਰਹਿੰਦੇ ਹੋ ਕਿ ਇਲਾਜ ਬਹੁਤ ਪੈਸੇ ਲੱਗਦੇ ਨੇ, ਲੱਖਾਂ ਰੁਪਏ ਲੱਗਦੇ ਨੇ, ਬਿਮਾਰ ਹੋ ਕੇ ਤੁਸੀਂ ਘਰਾਂ 'ਚ ਬੈਠੇ ਰਹਿੰਦੇ ਹੋ, ਉਹ ਚੀਜ਼ ਤੋਂ ਬਾਹਰ ਨਿਕਲੋ। ਦਾ ਵਾਈਟ ਮੈਡੀਕਲ ਕਾਲਜ ਦਾ ਬਿੱਲ ਹਜ਼ਾਰਾਂ ਵਿੱਚ ਹੀ ਹੋਏਗਾ, ਕਦੇ ਲੱਖਾਂ ਵਿੱਚ ਨਹੀਂ ਹੋਏਗਾ ਤੇ ਜਿਹੜਾ ਅਫੋਰਡ ਨਹੀਂ ਕਰ ਸਕਦਾ ਉਹਦਾ ਵੀ ਇਲਾਜ ਕਰਾਂਗੇ। ਇਹ ਮੈਂ ਤੁਹਾਨੂੰ ਕਹਿ ਸਕਦਾ, ਇਹ ਗੁਰਦਾਸਪੁਰ ਦੇ ਹਰ ਮੇਰੇ ਭਰਾ ਭੈਣ ਵਾਸਤੇ ਮੈਸੇਜ ਹੈ। ਬਹੁਤ ਬਹੁਤ ਧੰਨਵਾਦ।
ਸਰ, ਕੀ ਨਾਂ ਹੈ ਸ਼ੁਭ ਤੁਹਾਡਾ?
ਮੇਰਾ ਨਾਮ ਸਰ ਜਸਵੀਰ ਸਿੰਘ ਹੈਗਾ ਜੀ।
ਅ, ਜਸਵੀਰ ਸਿੰਘ ਜੀ, ਅੱਜ ਮੈਡੀਕਲ ਜਿਹੜਾ ਖੂਨਦਾਨ ਕੈਂਪ ਲੱਗਿਆ ਸੀ, ਇਸ ਵਿੱਚ ਕਿੰਨੇ ਕੁ ਲੋਕਾਂ ਨੇ ਖੂਨਦਾਨ ਕੀਤਾ?
ਹਾਂਜੀ ਸਰ। ਇੱਥੇ ਸਰ ਅੱਜ ਚਾਲੀ ਦੇ ਤਕਰੀਬ ਜਿਹੜਾ ਹੈਗਾ ਤਕਰੀਬਨ ਲੋਕਾਂ ਨੇ ਬਲੱਡ ਡੋਨੇਸ਼ਨ ਕੀਤੀ ਹੈਗੀ ਹੈ ਤੇ ਜੇ ਹੈ ਕਿ ਦੋ ਬਲੱਡ ਬੈਂਕ ਦੀਆਂ ਟੀਮਾਂ ਆਈਆਂ ਹੋਈਆਂ ਸੀ, ਇੱਕ ਚਿੰਤਪੁਰਨੀ ਮੈਡੀਕਲ ਕਾਲਜ ਦੀ ਔਰ ਇੱਕ ਰਾਜ ਹਸਪੀਟਲ ਬਲੱਡ ਸੈਂਟਰ ਤੋਂ ਆਏ ਸੀਗੇ ਸਰ।
ਕਿਵੇਂ ਦਾ ਹੁੰਗਾਰਾ ਰਿਹਾ ਲੋਕਾਂ ਦਾ ਜਿਹੜਾ?
ਬਹੁਤ ਵਧੀਆ ਸਰ, ਇੱਥੇ ਵਲੰਟੀਅਰ ਬਲੱਡ ਡੋਨੇਸ਼ਨ ਹੋਈ ਹੈ, ਲੋਕਾਂ ਨੇ ਬਹੁਤ ਵਧੀਆ ਵੱਧ ਚੜ੍ਹ ਕੇ ਹਿੱਸਾ ਲਿਆ ਸਰ।
ਕੀ ਕਹਿਣਾ ਚਾਹੋਗੇ, ਸੁਨੇਹਾ ਕੀ ਹੈ ਤੁਹਾਡਾ ਲੋਕਾਂ ਨੂੰ?
ਸਾਡਾ ਇਹੀ ਸੁਨੇਹਾ ਹੈ ਸਰ ਕਿ ਜ਼ਿਆਦਾ ਤੋਂ ਜ਼ਿਆਦਾ ਵਲੰਟੀਅਰ ਬਲੱਡ ਡੋਨੇਸ਼ਨ ਹੋਣੀ ਚਾਹੀਦੀ ਹੈ ਤਾਂ ਜੋ ਜ਼ਰੂਰਤ ਪੈਣ ਤੇ ਕਿਸੇ ਨੂੰ ਵੀ ਬਲੱਡ ਦੇ ਕਰਕੇ ਕਿਸੇ ਦੀ ਜਾਨ ਨਾ ਜਾ ਸਕੇ। ਕਿਸੇ ਦਾ ਐਕਸੀਡੈਂਟ ਹੁੰਦਾ ਜਾਂ ਕੋਈ ਡਿਲੀਵਰੀ ਪੇਸ਼ੈਂਟ ਹੈ, ਸੋ ਉਹਨਾਂ ਦਾ ਇਸ ਚੀਜ਼ ਨਾਲ ਕਦੀ ਕਮੀ ਮਹਿਸੂਸ ਨਹੀਂ ਹੋਣੀ ਚਾਹੀਦੀ। ਜੇ ਆਪਾਂ ਵਲੰਟੀਅਰ ਬਲੱਡ ਡੋਨੇਸ਼ਨ ਕਰਦੇ ਹਾਂ, ਫਿਰ ਹੀ ਇਹ ਚੀਜ਼ ਪੋਸੀਬਲ ਹੋ ਸਕਦੀ ਹੈ ਸਰ। ਠੀਕ ਹੈ ਜੀ।